ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਮੋਗੇ ਡਿਪੂ ਵਾਸਤੇ 12 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਪ੍ਰਵਾਨ ਹੋ ਗਈ ਆ, ਜਿਹਦੇ ਨਾਲ ਜਿਹੜੀ ਵਰਕਸ਼ਾਪ ਦਾ ਸ਼ੈੱਡ ਆ ਜਾਂ ਜਿਹੜੀ ਵਰਕਸ਼ਾਪ ਉੱਚੀ ਹੋਣੀ ਆ, ਉਹ ਸਾਰੇ ਪੈਸੇ ਪਾਸ ਹੋ ਗਏ। ਜਿਵੇਂ ਜਿਵੇਂ ਇਹ ਕੰਮ ਸ਼ੁਰੂ ਕਰਾ ਕੇ ਖਰਚ ਕਰਨਗੇ, ਉਵੇਂ ਉਵੇਂ ਜਿਹੜੇ ਪੈਸੇ ਉਹ ਜਾਰੀ ਹੁੰਦੇ ਜਾਣਗੇ। ਬਾਕੀ ਡਰਾਈਵਰਾਂ ਕੰਡਕਟਰਾਂ ਨੂੰ ਵੀ ਇੱਥੇ ਮਿਲਿਆ ਆ, ਮੁਲਾਕਾਤ ਕੀਤੀ ਆ ਸਾਰਿਆਂ ਨਾਲ ਤੇ ਇਹੋ ਬੇਨਤੀ ਕੀਤੀ ਆ ਵੀ ਜਿਹੜੀਆਂ ਭੈਣਾਂ ਆਪਣੀਆਂ, ਸਾਡੀਆਂ ਧੀਆਂ ਬੱਚੀਆਂ ਜਿਹੜੀਆਂ ਆਧਾਰ ਕਾਰਡ ਦੇ ਉੱਤੇ ਫ੍ਰੀ ਬੱਸ ਸੇਵਾ ਦੇ ਵਿੱਚ ਜਾਂਦੀਆਂ, ਹਰ ਬੱਸ ਸਟਾਪ ਤੇ, ਹਰ ਬੱਸ ਸਟੈਂਡ ਦੇ ਉੱਤੋਂ ਸਾਡੀਆਂ ਧੀਆਂ ਭੈਣਾਂ ਨੂੰ ਚੜਾਉਣ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਵੇਖੋ, ਇਹ ਸਰਕਾਰ ਵੱਲੋਂ ਫ੍ਰੀ ਸੇਵਾ ਜਿਹੜੀ ਬੀਬੀਆਂ ਨੂੰ ਦਿੱਤੀ ਗਈ ਆ, ਉਹ ਸਰਕਾਰ ਇਹਦੇ ਪੈਸੇ ਅਦਾ ਕਰਦੀ ਆ। ਤੇ ਡਰਾਈਵਰ ਕੰਡਕਟਰ ਵੀਰਾਂ ਨੂੰ ਇਹੋ ਹੀ ਬੇਨਤੀ ਆ ਵੀ ਹਰ ਬੱਸ ਸਟਾਪ ਦੇ ਉੱਤੇ ਖੜ ਕੇ ਧੀਆਂ ਭੈਣਾਂ ਨੂੰ ਤੇ ਉਹਨਾਂ ਦੀ ਮੰਜ਼ਿਲ ਵੱਲ ਲੈ ਕੇ ਜਾਣ। ਤੇ ਨਾਲੇ ਸਭ ਤੋਂ ਵੱਡੀ ਗੱਲ, ਜੇ ਅਸੀਂ ਆਪਦੀਆਂ ਧੀਆਂ ਨੂੰ ਸਕੂਲਾਂ 'ਚ ਜਾਂ ਕਾਲਜਾਂ 'ਚ ਸਰਕਾਰੀ ਬੱਸ ਦੇ ਉੱਤੇ ਲੈ ਕੇ ਜਾਵਾਂਗੇ ਤੇ ਓਨੀ ਸਾਡੀਆਂ ਧੀਆਂ ਭੈਣਾਂ ਦੀ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਾਈ ਕਰਨ ਦੀ ਜਿਹੜੀ ਕੁੜੀਆਂ ਦੀ ਗਿਣਤੀ ਉਹ ਵਧੂਗੀ। ਧੀਆਂ ਪੜ੍ਹਨਗੀਆਂ, ਅਫਸਰ ਬਣਨਗੀਆਂ, ਸਾਡਾ ਪੰਜਾਬ, ਸਾਡਾ ਦੇਸ਼ ਹੋਰ ਮਜ਼ਬੂਤ ਹੋਊਗਾ।